ਇੱਕ ਸਿੱਧਾ ਸਾਦਾ ਬੰਦਾ ਆਪਣੀ ਪਤਨੀ ਨੂੰ ਉਸ ਦੇ ਆਸ਼ਕ ਨਾਲ ਦੇਖ ਲੈਂਦਾ ਹੈ ਤੇ ਫਿਰ ਉਸ ਦਾ ਕਤਲ ਕਰ ਦਿੰਦਾ ਹੈ, ਪਰ ਇਹ ਕਤਲ ਉਸ ਦਾ ਵੱਡਾ ਭਰਾ ਆਪਣੇ ਸਿਰ ਲੈ ਲੈਂਦਾ ਹੈ। ਪਰ ਫਿਰ ਵੀ ਉਸ ਦੀ ਪਤਨੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਉਹੀ ਸਿੱਧਾ ਸਾਦਾ ਬੰਦਾ ਆਪਣੀ ਪਤਨੀ ਦਾ ਵੀ ਕਤਲ ਕਰ ਦਿੰਦਾ ਹੈ ਤੇ ਦੋਨੇ ਭਰਾਵਾਂ ਨੂੰ ਜੇਲ੍ਹ ਹੋ ਜਾਂਦੀ ਹੈ। ਤੇ ਫਿਰ ਉਸ ਘਰ ਨਾਲ ਕੀ ਬਣੀ ਤੇ ਫਿਰ ਉਸ ਘਰ ਦਾ ਕੀ ਹਾਲ ਹੋਇਆ, ਇਸ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਇਹ ਕਹਾਣੀ ਅੱਜ ਤੋਂ ਬਹੁਤਾ ਸਮਾਂ ਪੁਰਾਣੀ ਹੈ।
ਹੂੰ।
ਇਹ ਉਹ ਪਰਿਵਾਰ ਦੀ ਕਹਾਣੀ ਹੈ ਜਿਹਦੇ 'ਚ ਸਿਰਫ ਦੋ ਜੀ ਨੇ, ਮਹਿੰਦਰ ਕੌਰ ਤੇ ਉਹਦਾ ਪਤੀ ਨਾਜਰ ਸਿੰਘ।
ਹੂੰ। ਹੂੰ।
ਪਰਿਵਾਰ ਦੇ ਕੋਲੇ ਜ਼ਮੀਨ ਦੀ ਕਮੀ ਹੁੰਦੀ ਆ, ਸਰਦਾ ਵਰਦਾ ਬਸ ਗੁਜ਼ਾਰਾ ਚੱਲਦਾ ਹੁੰਦਾ ਇਹ ਪਰਿਵਾਰ ਦਾ।
ਹੂੰ।
ਕਮੀ ਇਹ ਪਰਿਵਾਰ ਦੇ ਵਿੱਚ ਇਹ ਵੀ ਹੁੰਦੀ ਹੈ ਕਿ ਅੱਠ ਸਾਲ ਵਿਆਹ ਨੂੰ ਹੋ ਗਏ ਹੁੰਦੇ ਆ ਨਾਜਰ ਸਿੰਘ ਦੇ ਨੂੰ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੁੰਦੀ। ਦਵਾਈਆਂ, ਵੈਦਾਂ, ਹਕੀਮਾਂ ਕੋਲੇ ਨਾਜਰ ਸਿੰਘ ਤੇ ਉਹਦੀ ਪਤਨੀ ਜਾਂਦੇ ਰਹਿੰਦੇ ਆ, ਪਰ ਕੋਈ ਫਰਕ ਨਹੀਂ ਪੈਂਦਾ।
ਹੂੰ।
ਫਿਰ ਜਦੋਂ ਉਹਨਾਂ ਨੂੰ ਕੋਈ ਆਸ ਨਹੀਂ ਬਚਦੀ ਤਾਂ ਨੇੜੇ ਦੇ ਰਿਸ਼ਤੇਦਾਰੀਆਂ 'ਚ ਉਹਨਾਂ ਨੂੰ ਇਹ ਸਲਾਹ ਮਿਲਦੀ ਆ ਵੀ ਭਾਈ ਜੇਕਰ ਤੁਹਾਡੇ ਔਲਾਦ ਨਹੀਂ ਹੈਗੀ ਤਾਂ ਤੁਸੀਂ ਆਪਣੇ ਕਿਤੇ ਆਲੇ ਦੁਆਲੇ ਰਿਸ਼ਤੇਦਾਰੀ 'ਚ ਝਾਤ ਪਾ ਲਓ ਵੀ ਉੱਥੋਂ ਕੋਈ ਔਲਾਦ ਗੋਦ ਲੈ ਲਓ।
ਹੂੰ।
ਤੇ ਨਾਜਰ ਸਿੰਘ ਨੂੰ ਵੀ ਇਹ ਗੱਲ ਸਹੀ ਲੱਗਦੀ ਆ ਤੇ ਮੁਖਤਿਆਰ ਕੌਰ ਨੂੰ ਵੀ ਇਹ ਗੱਲ ਸਹੀ ਲੱਗਦੀ ਆ।
ਹੂੰ।
ਨਾਜਰ ਸਿੰਘ ਆਪਣੀ ਭੈਣ ਤੋਂ ਇੱਕ ਪੁੱਤ ਗੋਦ ਲੈ ਲੈਂਦਾ ਕਿਉਂਕਿ ਉਹਦੀ ਭੈਣ ਕੋਲੇ ਦੋ ਪੁੱਤ ਹੁੰਦੇ ਆ।
ਹੂੰ।
ਨਾਜਰ ਸਿੰਘ ਬਹੁਤ ਖੁਸ਼ ਹੁੰਦਾ ਹੈ ਕਿ ਮੇਰੇ ਘਰ ਦੀ ਜੜ ਲੱਗ ਗਈ, ਮੇਰਾ ਘਰ ਵੀ ਅੱਗੇ ਤੁਰ ਪਿਆ। ਨਾਜਰ ਸਿੰਘ ਤੇ ਮੁਖਤਿਆਰ ਕੌਰ ਬਹੁਤ ਖੁਸ਼ ਹੁੰਦੇ ਆ ਤੇ ਉਹ ਬੱਚੇ ਨੂੰ ਉਹ ਬਹੁਤ ਲਾਡ ਲਡਾਉਂਦੇ ਆ। ਉਹ ਇਹ ਸਮਝਦੇ ਆ ਕਿ ਇਹ ਸਾਡੀ ਹੀ ਔਲਾਦ ਆ।
ਹੂੰ।
ਤੇ ਉਹ ਉਸ ਬੱਚੇ ਦਾ ਬੜੇ ਚਾਅ ਨਾਲ ਨਾਮ ਜਗਤਾਰ ਸਿੰਘ ਰੱਖਦੇ ਆ।
ਹੂੰ।
ਤੇ ਫਿਰ ਚਾਰ ਕੁ ਸਾਲ ਦਾ ਸਮਾਂ ਬੀਤਦਾ ਤੇ ਨਾਜਰ ਸਿੰਘ ਦੇ ਘਰੇ ਹੋਰ ਖੁਸ਼ੀਆਂ ਆਉਂਦੀਆਂ ਨੇ।
ਹੂੰ। ਹੂੰ।
ਤੇ ਨਾਜਰ ਸਿੰਘ ਦੇ ਘਰੇ ਇੱਕ ਹੋਰ ਔਲਾਦ ਪੈਦਾ ਹੁੰਦੀ ਹੈ, ਉਹ ਵੀ ਪੁੱਤ ਦੀ।
ਵਾਹ।
ਤੇ ਨਾਜਰ ਸਿੰਘ ਬਹੁਤ ਖੁਸ਼ ਹੁੰਦਾ ਕਿ ਵੱਡਾ ਭਰਾ ਛੋਟੇ ਭਰਾ ਨੂੰ ਖਿੱਚ ਲਿਆ ਕਿ ਸਾਡੇ ਘਰੇ ਹੁਣ ਦੋ ਪੁੱਤ ਹੋ ਗਏ।
ਹੂੰ।
ਤੇ ਮੁਖਤਿਆਰ ਕੌਰ ਵੀ ਫੁੱਲੀ ਨਹੀਂ ਸਮਾਉਂਦੀ ਹੁੰਦੀ ਕਿ ਸਾਡੇ ਘਰੇ ਦੋ ਪੁੱਤ ਹੋ ਗਏ। ਹਾਲਾਂਕਿ ਉਹਨੂੰ ਇਹ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰੀ ਕੁੱਖੋਂ ਪੁੱਤ ਦਾ ਜਨਮ ਹੋਇਆ।
ਹੂੰ।
ਤੇ ਉਸ ਪੁੱਤ ਦਾ ਨਾਮ ਉਹ ਬਲਕਾਰ ਸਿੰਘ ਰੱਖਦੇ ਆ।
ਹੂੰ।
ਜਗਤਾਰ ਤੇ ਬਲਕਾਰ ਦੋ ਭਰਾ ਹੁੰਦੇ ਆ, ਯਾਨੀ ਇਸ ਪਰਿਵਾਰ 'ਚ ਹੁਣ ਦੋ ਬੱਚੇ ਹੋ ਗਏ ਹੁੰਦੇ ਆ।
ਹੂੰ।
ਦੋਨਾਂ ਨੂੰ ਚਾਅ ਲਾਡ ਨਾਲ ਪਾਲਦੇ ਆ, ਪਰ ਜਿਉਂ-ਜਿਉਂ ਜਗਤਾਰ ਵੱਡਾ ਹੁੰਦਾ ਤਾਂ ਉਹ ਆਪਣੀ ਇਹ ਜ਼ਿੰਮੇਵਾਰੀ ਸਾਂਭਣ ਲੱਗ ਜਾਂਦਾ ਕਿ ਮੇਰਾ ਜਿਹੜਾ ਬਲਕਾਰ ਭਰਾ ਨਾ, ਇਹ ਮੇਰੇ ਬੱਚਿਆਂ ਵਰਗਾ।
ਹੂੰ।
ਕੋਈ ਆਪਣੀਆਂ ਚੀਜ਼ਾਂ ਹੋਣੀਆਂ ਤਾਂ ਜਗਤਾਰ ਨੇ ਬਲਕਾਰ ਨੂੰ ਦੇ ਦਿਆ ਕਰਨੀਆਂ ਖੇਡਣ ਨੂੰ।
ਹੂੰ।
ਕੋਈ ਚੀਜ਼ ਕਈ ਵਾਰ ਇਹੋ ਜਿਹੀ ਹੁੰਦੀ ਆ ਬੱਚਿਆਂ 'ਚ ਪਿਆਰ ਕਿ ਇੱਕ ਭਰਾ ਜਾਂ ਇੱਕ ਭੈਣ ਜਾਂ ਦੂਜੀ ਭੈਣ ਨੂੰ ਚੀਜ਼ ਨਹੀਂ ਦਿੰਦੀ ਹੁੰਦੀ, ਹੈ ਨਾ।
ਹੂੰ।
ਅਤੇ ਪਰ ਇੱਥੇ ਮਿਸਾਲ ਇਹ ਸੀ ਕਿ ਇਹ ਦੋਨੇ ਭਰਾਵਾਂ 'ਚ ਇੰਨਾ ਪਿਆਰ ਸੀ ਇੱਕ ਦੂਜੇ, ਜਗਤਾਰ ਉਹਨੂੰ ਬੱਚਿਆਂ ਵਾਂਗੂ ਰੱਖਦਾ ਸੀ ਬਲਕਾਰ ਨੂੰ।
ਹੂੰ।
ਕਈ ਵਾਰ ਨਾਜਰ ਨੇ ਬਲਕਾਰ ਨੂੰ ਝਿੜਕ ਵੀ ਦੇਣਾ ਤਾਂ ਝਿੜਕਾਂ ਤੋਂ ਜਗਤਾਰ ਨੇ ਬਲਕਾਰ ਨੂੰ ਬਚਾਉਣਾ ਕਿ ਫਿਰ ਕੀ ਹੋ ਗਿਆ।
ਹੂੰ। ਹੂੰ।
ਪਰ ਥੋੜ੍ਹੇ ਸਮੇਂ ਬਾਅਦ ਹੀ ਜਦੋਂ ਜਗਤਾਰ ਪੰਦਰਾਂ ਕੁ ਸਾਲ ਦਾ ਹੁੰਦਾ ਹੈ ਅਤੇ ਬਲਕਾਰ ਦਸ ਕੁ ਸਾਲ ਦਾ ਹੁੰਦਾ ਮਹਿਜ਼, ਤਾਂ ਨਾਜਰ ਸਿੰਘ ਦੀ ਪਤਨੀ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੀ ਆ। ਤਾਂ ਪਰਿਵਾਰ ਦੇ ਵਿੱਚ ਇਹ ਤਿੰਨੇ ਜਾਣੇ ਰਹਿ ਜਾਂਦੇ ਆ। ਤਾਂ ਬਹੁਤ ਥੋੜ੍ਹਾ ਸਮਾਂ ਪੈ ਕੇ ਇਹ ਗੱਲਾਂ ਵੀ ਸਾਹਮਣੇ ਆਉਣ ਲੱਗਦੀਆਂ। ਜਗਤਾਰ ਅਤੇ ਉਹਦਾ ਪਰਿਵਾਰ, ਨਾਜਰ ਸਿੰਘ ਇਹ ਮਹਿਸੂਸ ਕਰਦਾ ਕਿ ਜਿਹੜਾ ਬਲਕਾਰ ਆ ਨਾ ਉਹ ਭੋਲਾ, ਬਹੁਤ ਭੋਲਾ, ਕਈ ਗੱਲਾਂ ਦੀ ਉਹਨੂੰ ਸਮਝ ਨਹੀਂ ਸੀ।
ਹੂੰ।
ਕਿ ਦੁਨੀਆ ਵਰਗੀਆਂ ਚੁਸਤ ਚਲਾਕੀਆਂ ਬਲਕਾਰ ਨੂੰ ਨਹੀਂ ਆਉਂਦੀਆਂ ਸੀ।
ਹੂੰ।
ਤੇ ਜਗਤਾਰ ਨੂੰ ਇਹੀ ਲੱਗਦਾ ਹੁੰਦਾ ਸੀਗਾ ਵੀ ਮੇਰੇ ਭਰਾ ਜੇ ਕਿਸੇ ਬੱਚੇ ਨਾਲ ਵੀ ਖੇਡ ਰਿਹਾ ਨਾ, ਜੇ ਉਹਦੇ ਨਾਲ ਕੋਈ ਚੁਸਤ ਚਲਾਕੀ ਕਰ ਗਿਆ ਤਾਂ ਬਲਕਾਰ ਨੂੰ ਪਤਾ ਨਹੀਂ ਲੱਗਣਾ ਕਿ ਉਹਦੇ ਨਾਲ ਚੁਸਤ ਚਲਾਕੀ ਕਿਸੇ ਜਵਾਕ ਨੇ ਕਰੀ ਆ।
ਹੂੰ।
ਤਾਂ ਕਈ ਵਾਰ ਤਾਂ ਜਗਤਾਰ ਬਲਕਾਰ ਪਿੱਛੇ ਲੜ ਵੀ ਪੈਂਦਾ ਸੀ।
ਹੂੰ।
ਇਸ ਹੱਦ ਤੱਕ ਉਹ ਭਰਾਵਾਂ ਦਾ ਪਿਆਰ ਸੀ।
ਹੂੰ।
ਤੇ ਮੁਖਤਿਆਰ ਕੌਰ ਨੇ ਵੀ ਕਦੇ ਵਿਤਕਰਾ ਦੋਨੇ ਭਰਾਵਾਂ 'ਚ ਕੀਤਾ ਹੀ ਨਹੀਂ ਸੀ।
ਹੂੰ।
ਤੇ ਬਲਕਾਰ ਤਾਂ ਕਹਿੰਦੇ ਇੰਨਾ ਭੋਲਾ ਸੀ ਕਿ ਬਲਕਾਰ ਨੇ ਆਪਣੀ ਮਾਂ ਨਾਲ ਘਰੇ ਕੁੜੀਆਂ ਵਾਂਗੂ ਕੰਮ ਕਰਾਈ ਜਾਣਾ ਕਿ ਮਾਂ ਨੂੰ ਇਹ ਅਹਿਸਾਸ ਨਾ ਹੋਵੇ ਕਿ ਕਿ ਉਹਦੇ ਧੀ ਹੈ ਨਹੀਂ ਗੀ।
ਹੂੰ। ਹੂੰ। ਹੂੰ।
ਤੇ ਜਗਤਾਰ ਨੇ ਆਪਣੇ ਬਾਪੂ ਨਾਲ, ਜਾਣੀ ਨਾਜਰ ਸਿੰਘ ਨਾਲ, ਇੱਕ ਦਿਨ ਦੀ ਘਟਨਾ ਹੈ ਕਿ ਜਗਤਾਰ ਪੰਦਰਾਂ ਕੁ ਸਾਲ ਦਾ ਹੁੰਦਾ ਹੈ ਤੇ ਬਲਕਾਰ ਦਸ ਕੁ ਸਾਲ ਦਾ ਹੁੰਦਾ ਹੈ।
ਹੂੰ। ਹੂੰ।
ਦੋਨੇ ਆਪਣੀ ਮਾਂ ਦੇ ਨਾਲ ਛਟੀਆਂ ਵਾਲੇ ਵਾੜੇ 'ਚ ਜਾਂਦੇ ਆ, ਛਟੀਆਂ ਦੇ ਉੱਤੇ ਚੜ੍ਹ ਕੇ ਚੌੜ ਕਰਨ ਲੱਗ ਜਾਂਦੇ ਆ।
ਹੂੰ।
ਦੋਨੇ ਭਰਾਵਾਂ ਨੂੰ ਉਹਨਾਂ ਦੀ ਮਾਂ ਹਟਾਉਂਦੀ ਆ ਵੀ ਸੱਟ ਫੇਟ ਖਾ ਲਓਗੇ।
ਹੂੰ।
ਜਦੋਂ ਜਗਤਾਰ ਦੀ ਮਾਂ ਛਟੀਆਂ ਦਾ ਰੁੱਗ ਭਰ ਕੇ ਚੱਕਣ ਨੂੰ ਜਾਂਦੀ ਆ ਤਾਂ ਉੱਥੋਂ ਉਹਦੇ ਸੱਪ ਲੜ ਜਾਂਦਾ।
ਹੂੰ।
ਜਦੋਂ ਬੱਚੇ ਇਹ ਦੇਖਦੇ ਆ ਕਿ ਸਾਡੀ ਮਾਂ ਹੱਥ ਛਿੜਕਾਉਣ ਲੱਗ ਗਈ, ਉਹਦੇ ਹੱਥ ਨੂੰ ਕੁਛ ਲੜਿਆ, ਦੇਖ ਲੈਂਦੇ ਆ, ਤਾਂ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ।
ਹੂੰ।
ਤਾਂ ਦੋਨੇ ਭਰਾ ਆਪਣੀ ਮਾਂ ਦੀ ਬਾਂਹ ਫੜ ਕੇ ਘਰੇ ਲੈ ਕੇ ਆਉਂਦੇ ਆ ਤੇ ਆਪਣੇ ਬਾਪੂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਤਾਂ ਉਸ ਵਕਤ ਨਾਜਰ ਸਿੰਘ ਘਰੇ ਨਹੀਂ ਹੁੰਦਾ।
ਹੂੰ।
ਤੇ ਬੱਚੇ ਆਂਢ ਗੁਆਂਢ 'ਚ ਭੱਜ ਕੇ ਜਾਂਦੇ ਆ ਕਿ ਸਾਡੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ, ਉਹਦੇ ਸੱਪ ਲੜਿਆ, ਉਹਦੇ ਮੂੰਹ 'ਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ।
ਹੂੰ।
ਤੇ ਜਦੋਂ ਨੂੰ ਉਹ ਆਉਂਦੇ ਆ ਤਾਂ ਉਹਦੀ ਮਾਂ ਧਰਤੀ 'ਤੇ ਡਿੱਗੀ ਪਈ ਹੁੰਦੀ ਹੈ ਤੇ ਮੂੰਹ ਤੋਂ ਝੱਗ ਵਗ ਰਹੀ ਹੁੰਦੀ ਹੈ।
ਹੂੰ।
ਤਾਂ ਉਸ ਵਕਤ ਇਹ ਪਤਾ ਲੱਗਦਾ ਕਿ ਜਗਤਾਰ ਹੋਰਾਂ ਦੀ ਮਾਂ ਪੂਰੀ ਹੋ ਗਈ।
ਹੂੰ।
ਘਰ ਦੇ ਵਿੱਚ ਫਿਰ ਕੋਈ ਨਹੀਂ ਬਚਦਾ, ਸਿਰਫ ਇਹ ਤਿੰਨ ਜਣੇ ਬਚੇ ਹੁੰਦੇ ਆ, ਨਾਜਰ ਸਿੰਘ, ਜਗਤਾਰ ਤੇ ਉਹਦਾ ਛੋਟਾ ਭਰਾ ਬਲਕਾਰ।
ਹੂੰ।
ਤਾਂ ਫਿਰ ਬਲਕਾਰ ਨੂੰ ਜਗਤਾਰ ਤੇ ਨਾਜਰ ਸਿੰਘ ਆਪਣੇ ਬੱਚਿਆਂ ਵਾਂਗੂ ਪਾਲਦੇ ਆ। ਨਾਜਰ ਦਾ ਤਾਂ ਬੱਚਾ ਹੈ ਹੀ ਸੀ, ਪਰ ਜਗਤਾਰ ਲਈ ਬਲਕਾਰ ਉਸ ਦਿਨ ਤੋਂ ਆਪਣੀ ਇੱਕ ਔਲਾਦ ਬਣ ਗਿਆ ਸੀ, ਇੱਕ ਜ਼ਿੰਮੇਵਾਰੀ ਬਣ ਗਿਆ ਸੀ ਕਿ ਇਹਨੂੰ ਮਾਂ ਦਾ ਲਾਡ ਵੀ ਲੜਾਉਣਾ, ਇਹਨੂੰ ਪਿਓ ਦਾ ਲਾਡ ਵੀ ਲੜਾਉਣਾ, ਕਿ ਇਹ ਹੈ ਵੀ ਬਹੁਤ ਭੋਲਾ ਭਾਲਾ।
ਹਾਂ। ਹੂੰ।
ਇਹ ਮਹਿਜ਼ ਦੋ ਤਿੰਨ ਸਾਲ ਬਾਅਦ ਦੀ ਗੱਲ ਆ, ਜਦੋਂ ਜਗਤਾਰ ਅਠਾਰਾਂ ਉੱਨੀ ਸਾਲ ਦਾ ਹੋ ਜਾਂਦਾ, ਗੱਭਰੂ ਹੋ ਜਾਂਦਾ।
ਹੂੰ।
ਤਾਂ ਬਾਪੂ ਨਾਜਰ ਇਹ ਕਹਿੰਦਾ ਕਿ ਹੁਣ ਪੁੱਤ ਤੇਰਾ ਵਿਆਹ ਕਰ ਲਈਏ ਆਪਾਂ, ਵੀ ਆਪਾਂ ਕਾਹਨੂੰ ਹੱਥ ਚੁੱਲ੍ਹੇ 'ਤੇ ਫੂਕਦੇ ਹਾਂ।
ਹੂੰ।
ਤਾਂ ਉਹ ਕਹਿੰਦਾ ਨਹੀਂ ਬਾਪੂ, ਮੇਰਾ ਛੋਟਾ ਭਰਾ ਮੇਰੇ ਜਵਾਕਾਂ ਵਰਗਾ, ਹਲੇ ਕੱਲ੍ਹ ਨੂੰ ਖਬਰਾਂ ਕਹੇ ਜੀ ਨੇ ਆ ਜਾਣਾ, ਇਹਨੂੰ ਸਾਂਭੂ ਨਹੀਂ ਸਾਂਭੂ ਤੇ ਇਹਦੀ ਜ਼ਿੰਦਗੀ ਬਦਤਰ ਹੋ ਜੂ, ਹਲੇ ਖਬਰ ਇਹਦਾ ਕਦੋਂ ਵਿਆਹ ਹੋਣਾਗਾ।
ਹੂੰ।
ਤਾਂ ਬਹੁਤ ਵਾਰ ਬਾਪੂ ਨਾਜਰ ਨੇ ਜਗਤਾਰ ਨੂੰ ਟਣਕਾਉਣਾ, ਕਹਿਣਾ, ਜਿੱਦ ਵੀ ਕਰਨੀ ਵੀ ਪੁੱਤ ਵਿਆਹ ਕਰ ਦਈਏ ਤੇਰਾ ਹੁਣ, ਪਰ ਜਗਤਾਰ ਨੇ ਹਰ ਵਕਤ ਮਨਾ ਕਰ ਦੇਣਾ। ਇੱਕ ਵਾਰ ਤਾਂ ਜਗਤਾਰ ਇਹ ਵੀ ਆਪਣੇ ਬਾਪੂ ਨੂੰ ਰੀਜ਼ਨ ਦਿੰਦਾ ਵਿਆਹ ਨਾ ਕਰਾਉਣ ਦਾ ਕਿ ਬਾਪੂ ਆਪਣੇ ਕੋਲੇ ਕਿੱਲੇ ਦੋ ਕਿੱਲੇ ਜ਼ਮੀਨ ਆ, ਕੱਲ੍ਹ ਨੂੰ ਮੇਰਾ ਵਿਆਹ ਹੋ ਗਿਆ, ਵੰਡ ਵੰਡਾਈਆਂ ਹੋਣਗੀਆਂ, ਸਾਡੇ ਕੋਲੇ ਕਿੱਲਾ ਕਿੱਲਾ ਜ਼ਮੀਨ ਦਾ ਰਹਿ ਜੂਗਾ, ਵੀ ਮੈਂ ਤਾਂ ਵਿਆਹ ਕਰਾਉਂਦੇ ਨਹੀਂ, ਕੱਲ੍ਹ ਨੂੰ ਤੂੰ ਇਸ ਦੁਨੀਆ ਤੋਂ ਤੁਰ ਗਿਆ, ਜਵਾਕ ਨੂੰ ਕੌਣ ਸਾਂਭੂਗਾ ਆਪਣੇ ਨੂੰ, ਵੀ ਕੱਲ੍ਹ ਨੂੰ ਚੱਲ ਜੇ ਇਹਦਾ ਵਿਆਹ ਹੋ ਗਿਆ ਇਹ ਮੈਨੂੰ ਰੋਟੀ ਦੇ ਦਿਆ ਕਰੂਗਾ, ਹਨਾ, ਇਹਦੇ ਜਵਾਕ ਮੈਂ ਪਾਲ ਦੂੰਗਾ, ਵੀ ਐ ਨਾ ਕਰੀਏ ਆਪਾਂ।
ਹੂੰ। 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 ਪਰ ਜਗਤਾਰ ਮਨਾ ਕਿਉਂ ਕਰ ਰਿਹਾ ਸੀ ਵਿਆਹ ਕਰਵਾਉਣ ਤੋਂ?
ਉਹਨੂੰ ਸ਼ਾਇਦ ਇਹੀ ਲੱਗਦਾ ਸੀਗਾ ਕਿ ਇਹ ਮੇਰੇ ਬੱਚਿਆਂ ਵਰਗਾ।
ਹੂੰ।
ਇੱਕ ਪਾਸੇ ਉਹ ਇਹ ਵੀ ਸੋਚਦਾ ਸੀ ਆਰਥਿਕ ਪੱਖੋਂ ਕਿ ਕੱਲ੍ਹ ਨੂੰ ਵਿਆਹ ਹੋ ਗਿਆ, ਕਿੱਲਾ ਕਿੱਲਾ ਸਾਡੇ ਕੋਲ ਜ਼ਮੀਨ ਆ, ਤੇ ਇਹ ਵੀ ਵੰਡੀ ਜਾਊਗੀ।
ਹੂੰ।
ਤੇ ਪਹਿਲਾਂ ਵਾਲੇ ਸਮਿਆਂ 'ਚ ਇਹ ਹੁੰਦਾ ਸੀਗਾ ਵੀ ਜੇ ਜ਼ਿਆਦੇ ਭਰਾ ਹੁੰਦੇ ਸੀ, ਜ਼ਮੀਨ ਘੱਟ ਹੁੰਦੀ ਸੀ, ਤਾਂ ਇੱਕ ਦੋ ਭਰਾ ਉਹਨਾਂ 'ਚੋਂ ਵਿਆਹੇ ਜਾਂਦੇ ਸੀ, ਬਾਕੀ ਭਰਾ ਕੁਆਰੇ ਰਹਿ ਜਾਂਦੇ ਸੀ। ਤੇ ਸ਼ਾਇਦ ਜਗਤਾਰ ਦੀ ਵੀ ਉਹ ਵੇਲਿਆਂ ਦੀ ਇਹੀ ਸੋਚ ਸੀ।
ਹੂੰ।
ਫਿਰ ਬਲਕਾਰ ਜਦੋਂ ਵੱਡਾ ਹੁੰਦਾ ਉੱਨੀ ਕੁ ਸਾਲ ਦਾ, ਤੇ ਜਗਤਾਰ ਉਦੋਂ ਤੇਈ ਚੌਵੀ ਸਾਲ ਦਾ ਹੋ ਗਿਆ ਹੁੰਦਾ, ਤਾਂ ਬਾਪੂ ਨਾਜਰ ਨੂੰ ਜਗਤਾਰ ਕਹਿੰਦਾ ਕਿ ਹੁਣ ਉਹ ਮੌਕਾ ਆ ਗਿਆ ਬਾਪੂ, ਆਪਾਂ ਬਲਕਾਰ ਨੂੰ ਵਿਆਹ ਲਈਏ।
ਹੂੰ। ਹੂੰ। ਹੂੰ।
ਕਿ ਆਪਾਂ ਜਿਹੜੇ ਤੂੰ ਮੈਨੂੰ ਕਹਿੰਦਾ ਸੀ ਤੇਰੇ ਚਾਅ ਲਾਡ ਸ਼ਗਨ ਕਰਨੇ ਆ, ਆਪਾਂ ਹੁਣ ਬਲਕਾਰ ਦੇ ਕਰਾਂਗੇ।
ਹੂੰ।
ਤਾਂ ਬਹੁਤ ਚਾਵਾਂ ਦੇ ਨਾਲ ਬਲਕਾਰ ਦਾ ਉਸ ਵੇਲੇ ਵਿਆਹ ਹੁੰਦਾ ਤੇ ਜਗਤਾਰ ਫੁੱਲਿਆ ਨਹੀਂ ਸਮਾਉਂਦਾ ਹੁੰਦਾ ਕਿ ਮੇਰੇ ਛੋਟੇ ਭਰਾ ਦਾ ਵਿਆਹ ਹੈ, ਮੇਰੇ ਪੁੱਤ ਦੀ ਵਿਆਹ ਹੈ।
ਹੂੰ। ਹੂੰ।
ਤੇ ਇਹਨਾਂ ਦੋਨਾਂ ਭਰਾਵਾਂ 'ਚ ਪਿਆਰ ਸੀ ਤੇ ਬਾਪੂ ਨਾਜਰ ਬਜ਼ੁਰਗ ਹੋ ਚੁੱਕਿਆ ਸੀ ਹੁਣ।
ਹੂੰ।
ਤਾਂ ਉਸ ਵਕਤ ਬੜੇ ਚਾਵਾਂ ਨਾਲ, ਲਾਡਾਂ ਨਾਲ, ਸ਼ਗਨਾਂ ਨਾਲ ਜਗਤਾਰ ਨੇ ਮੂਹਰੇ ਹੋ ਕੇ ਇਹ ਵਿਆਹ ਆਪਣੇ ਛੋਟੇ ਭਰਾ ਦਾ ਕੀਤਾ ਸੀ।
ਹੂੰ।
ਤਾਂ ਜਦੋਂ ਬਾਪੂ ਨਾਜਰ ਦੇ ਘਰੇ ਨੂੰਹ ਵਿਆਹ ਕੇ ਆਉਂਦੀ ਆ, ਤਾਂ ਜਗਤਾਰ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਇਹਨਾਂ ਤੋਂ ਵੱਡਾ ਗਾ, ਇਹ ਛੋਟੇ ਨੇ ਮੈਥੋਂ, ਮੈਂ ਇਹਨਾਂ ਨੂੰ ਬੱਚਿਆਂ ਵਾਂਗੂ ਰੱਖੂੰਗਾ।
ਹੂੰ।
ਜਿਵੇਂ ਮੈਂ ਹੁਣ ਤੱਕ ਬਲਕਾਰ ਨੂੰ ਰੱਖਿਆ, ਉਵੇਂ ਮੈਂ ਆਪਣੀ ਭਰਜਾਈ ਨੂੰ ਬੱਚਿਆਂ ਵਾਂਗੂ ਰੱਖੂੰਗਾ।
ਹੂੰ।
ਤਾਂ ਜਗਤਾਰ ਨੇ ਇਸ ਹੱਦ ਤੱਕ ਵੀ ਸੋਚਿਆ ਹੁੰਦਾ ਕਿ ਜਿਹੜੀ ਹੁਣ ਬਲਕਾਰ ਦੀ ਘਰ ਵਾਲੀ ਵਿਆਹ ਕੇ ਆ ਗਈ, ਬਲਕਾਰ ਵਿਚਾਰਾ ਭੋਲਾ ਭਾਲਾ, ਇਹਨੂੰ ਦੁਨੀਆਦਾਰੀ ਦੀਆਂ ਚੁਸਤ ਚਲਾਕੀਆਂ ਦਾ ਕੁਛ ਨਹੀਂ ਪਤਾ, ਵੀ ਮੈਂ ਕਬੀਲਦਾਰੀ ਮੂਹਰੇ ਹੋ ਕੇ ਚਲਾਊਂਗਾ ਤੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖੂੰਗਾ, ਵੀ ਤੁਸੀਂ ਜਿਹੜਾ ਕੁਛ ਖਾਣਾ ਪੀਣਾ ਹੰਢਾਉਣਾ ਉਹ ਹੰਢਾਓ, ਘਰ ਦੀ ਜ਼ਿੰਮੇਵਾਰੀ ਮੈਂ ਚੱਕਦਾ, ਸਾਰੀਆਂ ਜ਼ਿੰਮੇਵਾਰੀਆਂ ਟੈਨਸ਼ਨਾਂ ਮੇਰੀਆਂ ਨੇ।
ਹੂੰ।
ਉਸ ਵਕਤ ਜਗਤਾਰ ਦੀ ਇਹ ਸੋਚ ਹੁੰਦੀ ਆ।
ਹੂੰ।
ਤਾਂ ਬਾਪੂ ਦੀ ਸਿਹਤ ਵੀ ਸਾਥ ਨਹੀਂ ਦਿੰਦੀ ਹੁੰਦੀ ਨਾਜਰ ਦੀ, ਤਾਂ ਇੱਕ ਦਿਨ ਉਹ ਵੀ ਮੰਜੇ ਤੇ ਪਿਆ ਰਹਿ ਜਾਂਦਾ, ਜਾਣੀ ਬਲਕਾਰ ਦੇ ਵਿਆਹ ਤੋਂ ਬਾਅਦ।
ਅੱਛਾ।
ਤਾਂ ਫੇਰ ਕਹਾਣੀ ਇਹ ਚੱਲਦੀ ਆ ਕਿ ਘਰ ਦੇ ਵਿੱਚ ਜਗਤਾਰ, ਬਲਕਾਰ ਤੇ ਉਹਨਾਂ ਦੀ ਭਰਜਾਈ ਕਰਮ ਉਹ ਹੁੰਦੇ ਆ, ਜਿਹਦਾ ਪੂਰਾ ਨਾਮ ਕਰਮਜੀਤ ਹੁੰਦਾ ਬਲਕਾਰ ਦੀ ਘਰ ਵਾਲੀ ਦਾ।
ਹੂੰ। ਹੂੰ।
ਜਗਤਾਰ ਬਲਕਾਰ ਨੂੰ ਲੈ ਕੇ ਤਾਂ ਚਿੰਤਤ ਹੁੰਦਾ ਹੀ ਸੀਗਾ ਕਿ ਇਹ ਭੋਲਾ ਭਾਲਾ ਵਿਚਾਰਾ, ਇਹਨੂੰ ਦੁਨੀਆਂਦਾਰੀ ਦੀਆਂ ਚੁਸਤ ਚਲਾਕੀਆਂ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ, ਵੀ ਜ਼ਿੰਮੇਵਾਰੀ ਪਹਿਲਾਂ ਮੈਂ ਉੱਟੀ ਹੋਈ ਸੀ, ਹੁਣ ਮੇਰਾ ਬਾਪੂ ਤੁਰ ਗਿਆ, ਵੀ ਮੇਰੇ ਤੇ ਹੁਣ ਜ਼ਿੰਮੇਵਾਰੀ ਡਬਲ ਹੋ ਗਈ।
ਹੂੰ। ਹੂੰ।
ਪਰ ਇੱਕ ਗੱਲ ਇੱਥੇ ਬਹੁਤ ਵੱਖਰੀ ਹੁੰਦੀ ਆ, ਜਦੋਂ ਬਾਪੂ ਨਾਜਰ ਦੀ ਮੌਤ ਹੋ ਜਾਂਦੀ ਆ ਨਾ, ਤਾਂ ਉਸ ਤੋਂ ਬਾਅਦ ਉਹਦੀ ਭਰਜਾਈ ਦਾ ਰੁੱਖ ਬਦਲਣਾ ਸ਼ੁਰੂ ਹੋ ਜਾਂਦਾ ਜਗਤਾਰ ਪ੍ਰਤੀ। ਜਿਹੜੀ ਕਦੇ ਉਹਨੂੰ ਭਰਾਵਾਂ ਵਾਂਗੂ ਮੰਨਦੀ ਸੀ, ਉਹਨੂੰ ਦੇਖ ਕੇ ਨਹੀਂ ਸੀ ਜਰਦੀ ਜਗਤਾਰ ਨੂੰ।
ਹੂੰ।
ਤੇ ਕਈ ਵਾਰ ਜਗਤਾਰ ਨੂੰ ਵੀ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਕਿ ਇਹ ਆਂਢ ਗੁਆਂਢ ਨਾਲ ਜਾਂ ਆਂਢ ਗੁਆਂਢ ਦੇ ਜਵਾਨ ਮੁੰਡੇ ਕੁੜੀਆਂ ਨਾਲ ਮਸ਼ਕਰੀਆਂ ਕਰਦੀ ਆ, ਤਾਂ ਉਹਨੂੰ ਇਹ ਲੱਗਣਾ ਕਿ ਚਲੋ ਬਚਪਨ ਆ ਇਹਦਾ, ਬਚਕਾਨੀਆਂ ਹਰਕਤਾਂ ਨੇ ਇਹਦੀਆਂ।
ਹੂੰ। ਹੂੰ।
ਤਾਂ ਉਹਨੇ ਅੱਖੋਂ ਪਰੋਖੇ ਇਹ ਗੱਲਾਂ ਕਰ ਦੇਣੀਆਂ ਕਿ ਚਲੋ ਕੋਈ ਗੱਲ ਨਹੀਂ।
ਹੂੰ।
ਜਿੱਥੇ ਜਗਤਾਰ ਆਪਣੇ ਪਰਿਵਾਰ ਪ੍ਰਤੀ ਇੰਨਾ ਜ਼ਿੰਮੇਦਾਰ ਸੀ, ਉੱਥੇ ਉਹਦੇ ਸੁਭਾਅ 'ਚ ਸਖਤੀ ਵੀ ਸੀ।
ਹੂੰ।
ਉਹਨੂੰ ਜ਼ਿਆਦਾ ਹਾਸਾ ਠੱਠਾ ਪਸੰਦ ਨਹੀਂ ਸੀ ਜਗਤਾਰ ਨੂੰ।
ਹੂੰ।
ਪਰ ਇੱਥੇ ਉਹਦੀ ਭਰਜਾਈ ਇਹ ਚੀਜ਼ਾਂ ਕਰਦੀ ਸੀ, ਉਹ ਉਹਨੂੰ ਬੱਚਾ ਸਮਝ ਕੇ ਮਾਫ ਕਰ ਦਿੰਦਾ ਸੀ ਵੀ ਚੱਲ ਕੋਈ ਨਾ, ਝਿੜਕਣੀ ਨਹੀਂ ਹੈਗੀ ਆਪਾਂ, ਵੀ ਕੱਲ੍ਹ ਨੂੰ ਜੇ ਕੋਈ ਮੈਂ ਗੱਲ ਕਹੂੰਗਾ ਸਾਡੇ 'ਚ ਕਲੇਸ਼ ਵਧੂਗਾ ਜੇਠ ਭਰਜਾਈ 'ਚ, ਹਨਾ।
ਹੂੰ।
ਤੇ ਬਲਕਾਰ ਵੀ ਮੇਰੇ ਬੱਚਿਆਂ ਵਰਗਾ, ਚਲੋ ਇਹ ਵੀ ਬੱਚਿਆਂ ਵਰਗੀ ਆ, ਕਰਮੋ ਮੇਰੇ ਬੱਚਿਆਂ ਵਰਗੀ ਆ, ਜਾਣੀ ਮੇਰੀ ਭਰਜਾਈ। ਇੱਕ ਦਿਨ ਦੀ ਗੱਲ ਆ, ਕਿ ਬਲਕਾਰ ਵਿਹੜੇ 'ਚ ਪਿਆ ਹੁੰਦਾ ਤੇ ਜਗਤਾਰ ਖੇਤੋਂ ਕੰਮ ਕਰਕੇ ਆਪਣੇ ਘਰ ਦੇ ਅੰਦਰ ਆਉਂਦਾ। ਇਹ ਦੇਖਦਾ ਕਿ ਉਹਦੀ ਭਰਜਾਈ ਕਰਮਜੀਤ ਕਰਮੋ ਜਾਣੀ ਛੱਤ ਦੇ ਉੱਤੇ ਕੱਪੜੇ ਸੁਕਾ ਰਹੀ ਆ ਤੇ ਮੰਨਾ ਮੰਨਾ ਮੁਸਕਰਾ ਵੀ ਰਹੀ ਆ, ਤੇ ਜਗਤਾਰ ਨੂੰ ਦੇਖ ਕੇ ਉਹ ਥੱਲੇ ਆ ਜਾਂਦੀ ਆ, ਪੌੜੀਆਂ ਉਤਰ ਆਉਂਦੀ ਆ।
ਹੂੰ।
ਜਗਤਾਰ ਇਹ ਗੱਲ ਅੱਖੋਂ ਪਰੋਖੀ ਕਰ ਦਿੰਦਾ ਵੀ ਚਲੋ ਕੋਈ ਗੱਲ ਨਹੀਂ, ਇਹਦਾ ਹਾਸੇ ਵਾਲਾ ਸੁਭਾਅ, ਹਾਸੇ ਠੱਠੇ ਵਾਲਾ।
ਹੂੰ।
ਤੇ ਜਗਤਾਰ ਵੀ ਆ ਕੇ ਮੰਜੇ ਤੇ ਪੈ ਜਾਂਦਾ। ਜਦੋਂ ਜਗਤਾਰ ਪਿੱਠ ਕਰਕੇ ਪੈ ਜਾਂਦਾ ਤਾਂ ਉਹਦੀ ਭਰਜਾਈ ਜਗਤਾਰ ਨੂੰ ਸੁੱਤਾ ਸਮਝ ਕੇ ਫੇਰ ਪੌੜੀਆਂ ਵੱਲ ਨੂੰ ਭੱਜ ਕੇ ਚੜ੍ਹਦੀ ਆ।
ਹੂੰ।
ਤਾਂ ਜਗਤਾਰ ਦੀ ਫੇਰ ਇੱਕੋਦਮ ਅੱਖ ਖੁੱਲ੍ਹਦੀ ਆ, ਉਹ ਦੇਖਦਾ ਕਿ ਇਹ ਕੀ ਹੋ ਰਿਹਾ।
ਹੂੰ।
ਜਦੋਂ ਜਗਤਾਰ ਆਪਣੇ ਘਰ ਦੇ ਪਿਛਲੇ ਪਾਸੇ ਜਾ ਕੇ ਦੇਖਦਾ ਤਾਂ ਇੱਕ ਜਵਾਨ ਮੁੰਡਾ ਉਹਦੀ ਭਰਜਾਈ ਵੱਲ, ਜਾਣੀ ਬਲਕਾਰ ਦੀ ਘਰ ਵਾਲੀ ਵੱਲ ਮੁਸਕਰਾ ਰਿਹਾ ਹੁੰਦਾ।
ਹੂੰ।
ਜਗਤਾਰ ਦਾ ਇੰਨਾ ਹੌਸਲਾ ਨਹੀਂ ਪੈਂਦਾ ਹੈਗਾ ਕਿ ਮੈਂ ਕੁਛ ਕਹਿ ਦਾਂ। ਜਗਤਾਰ ਚੁੱਪ ਚਪੀਤਾ ਆ ਕੇ ਉਹਨਾਂ ਨੂੰ ਦੇਖ ਕੇ ਵਾਪਸ ਮੁੜ ਆਉਂਦਾ ਤੇ ਉਹਦੀ ਭਰਜਾਈ ਵੀ ਘਬਰਾ ਜਾਂਦੀ ਆ।
ਹੂੰ।
ਰਸਤੇ 'ਚ ਆਉਂਦਾ ਆਉਂਦਾ ਜਗਤਾਰ ਇਹ ਸੋਚੀ ਜਾਂਦਾ ਕਿ ਮੈਂ ਤਾਂ ਇਹਨੂੰ ਬੱਚਿਆਂ ਵਰਗੀ ਸਮਝਦਾ ਸੀ, ਇਹ ਕੀ ਕਰ ਰਹੀ ਆ। ਉਹ ਸਾਰੀਆਂ ਗੱਲਾਂ ਜਗਤਾਰ ਦੇ ਅੱਖਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਇਹਦਾ ਹਾਸੇ ਠੱਠੇ ਵਾਲਾ ਸੁਭਾਅ, ਇਹਦਾ ਅਣਜਾਣ ਮੁੰਡੇ ਕੁੜੀਆਂ ਨਾਲ ਹੱਸਣਾ ਖੇਡਣਾ ਵੀ ਕਿਤੇ ਸਾਡੇ ਪਰਿਵਾਰ 'ਤੇ ਭਾਰੂ ਨਾ ਪੈ ਜੇ।
ਹੂੰ।
ਜਗਤਾਰ ਉਹ ਦਿਨ ਇਹ ਗੱਲ ਅੱਖੋਂ ਪਰੋਖੀ ਕਰਦਾ, ਪਰ ਉਹਨੂੰ ਇਹ ਗੱਲ 'ਤੇ ਸ਼ੱਕ ਵੀ ਹੁੰਦਾ ਅਤੇ ਉਹਦਾ ਸ਼ੱਕ ਇਸ ਗੱਲ ਕਰਕੇ ਯਕੀਨ 'ਚ ਵੀ ਬਦਲ ਗਿਆ ਹੁੰਦਾ। ਉਹ ਬਲਕਾਰ ਨਾਲ ਕੋਈ ਗੱਲ ਨਹੀਂ ਕਰਦਾ, ਘੁੱਟਿਆ ਘੁੱਟਿਆ ਰਹਿਣ ਲੱਗ ਜਾਂਦਾ।
ਹੂੰ।
ਬਲਕਾਰ ਨੇ ਵੀ ਪੁੱਛਣਾ ਵੀ ਬਾਈ ਕੀ ਗੱਲ ਹੋ ਗਈ?
ਹੂੰ।
ਜਗਤਾਰ ਨੇ ਕਹਿਣਾ ਕੋਈ ਗੱਲ ਨਹੀਂ ਹੋਈ ਹੈਗੀ। ਅਤੇ ਇੱਕ ਪਾਸੇ ਕਰਮੋ ਨੂੰ ਇਹ ਚਿੱਤ ਚੇਤਾ ਵੀ ਨਹੀਂ ਹੁੰਦਾ ਕਿ ਜਗਤਾਰ ਨੇ ਉਹਨੂੰ ਇਹ ਸਾਰਾ ਕੁਛ ਕਰਦੀ ਨੂੰ ਦੇਖ ਲਿਆ।
ਹੂੰ।
ਫਿਰ ਇੱਕ ਦਿਨ ਇਹੋ ਜਿਹਾ ਹੋਰ ਆਉਂਦਾ ਜਦੋਂ ਜਗਤਾਰ ਆਪਣੀ ਭਰਜਾਈ ਨੂੰ ਪਿੰਡ ਦੀ ਇੱਕ ਬਦਕਾਰ ਜਨਾਨੀ ਨਾਲ ਖੜ੍ਹੀ ਹੋਈ ਦੇਖਦਾ ਅਤੇ ਉਹਦੇ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਨੂੰ ਦੇਖਦਾ, ਤਾਂ ਉਸ ਵਕਤ ਉਹਨੂੰ ਆਪਣੀ ਭਰਜਾਈ ਜ਼ਹਿਰ ਵਰਗੀ ਲੱਗਦੀ ਹੈ।
ਹੂੰ। ਹੂੰ।
ਗੁੱਸੇ ਨਾਲ ਭਰਿਆ ਹੋਇਆ ਜਗਤਾਰ ਬਲਕਾਰ ਨਾਲ ਆ ਕੇ ਲੜਦਾ, ਕਹਿੰਦਾ ਤੇਥੋਂ ਆਪਣੀ ਜਨਾਨੀ ਨਹੀਂ ਸਮਝਦੀ।
ਹੂੰ।
ਤਾਂ ਬਲਕਾਰ ਜਗਤਾਰ ਨੂੰ ਪੁੱਛਦਾ, ਕਹਿੰਦਾ ਬਾਈ ਕੀ ਗੱਲ ਹੋ ਗਈ? ਜਗਤਾਰ ਗੁੱਸੇ 'ਚ ਆਪਣੇ ਛੋਟੇ ਭਰਾ ਨੂੰ ਕਹਿੰਦਾ ਆਪਣੀ ਜਨਾਨੀ ਤੋਂ ਪੁੱਛ ਕਿੱਥੇ ਕਿੱਥੇ ਉਹਦੀਆਂ ਮੁਲਾਜ਼ੇਦਾਰੀਆਂ ਨੇ।
ਹੂੰ।
ਬਲਕਾਰ ਕਹਿੰਦਾ ਬਾਈ ਪੂਰੀ ਗੱਲ ਤਾਂ ਦੱਸ। ਬਲਕਾਰ ਨੂੰ ਫਿਰ ਜਗਤਾਰ ਦੱਸਦਾ ਕਿ ਇੱਕ ਦਿਨ ਮੈਂ ਇਹਨੂੰ ਕਿਸੇ ਗੈਰ ਮਰਦ ਦੇ ਨਾਲ ਹੱਸਦੇ ਹੋਏ ਦੇਖਿਆ, ਇਹ ਛੱਤ 'ਤੇ ਖੜ੍ਹੀ ਸੀ ਅਤੇ ਉਹ ਆਪਣੇ ਘਰ ਦੇ ਪਿਛਲੇ ਪਾਸੇ, ਮੈਂ ਤੈਨੂੰ ਇਹ ਗੱਲ ਨਹੀਂ ਦੱਸੀ।
ਹੂੰ।
ਫਿਰ ਪਿੰਡ ਦੇ ਲੋਕ ਜਿਹੜੀ ਜਨਾਨੀ 'ਤੇ ਕਿੰਤੂ ਪਰੰਤੂ ਕਰਦੇ ਆ, ਅੱਜ ਇਹ ਉਹਦੇ ਨਾਲ ਖੜ੍ਹੀ ਹੱਸ ਹੱਸ ਕੇ ਗੱਲਾਂ ਬਾਤਾਂ ਕਰ ਰਹੀ ਸੀ। ਮੈਂ ਕਹਿੰਦਾ ਇਹ ਚੀਜ਼ਾਂ ਕਿਵੇਂ ਜਰ ਲਾਂ, ਮੈਂ ਕਦੇ ਨਹੀਂ ਇਹ ਚੀਜ਼ ਜਰ ਸਕਦਾ ਕਿ ਆਪਣੇ ਘਰ ਦੀ ਇੱਜ਼ਤ ਉਛਲਦੀ ਫਿਰੇ।
ਹੂੰ।
ਬਲਕਾਰ, ਜਿਵੇਂ ਮੈਂ ਤੁਹਾਨੂੰ ਆਖਿਆ ਕਿ ਬਲਕਾਰ ਨੂੰ ਇਹ ਚੁਸਤ ਚਲਾਕੀ ਦਾ ਕੁਛ ਨਹੀਂ ਪਤਾ ਲੱਗਦਾ ਹੁੰਦਾ, ਉਹ ਭੋਲਾ ਭਾਲਾ ਹੁੰਦਾ। ਜਿਵੇਂ ਕਰਮੋ ਨੇ ਬਲਕਾਰ ਨੂੰ ਕਹਿ ਦੇਣਾ, ਬਲਕਾਰ ਨੇ ਉਵੇਂ ਮੰਨ ਲੈਣਾ। ਬਲਕਾਰ ਦੀਆਂ ਅੱਖਾਂ 'ਤੇ ਸ਼ਾਇਦ ਮੋਹ ਦੀ ਪੱਟੀ ਸੀ, ਸ਼ਾਇਦ ਉਹ ਇੰਨੀ ਭੋਲਾ ਸੀ, ਉਹਨੂੰ ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਸੀ। ਤਾਂ ਫੇਰ ਬਲਕਾਰ ਕਹਿੰਦਾ ਬਾਈ ਜਗਤਾਰ ਗੁੱਸੇ ਨਾ ਹੋ, ਕੋਈ ਗੱਲ ਨਹੀਂ ਹੈਗੀ, ਕਹਿੰਦਾ ਮੈਂ ਉਹਨੂੰ ਸਮਝਾਊਂਗਾ। ਇੱਕ ਤਾਂ ਕਹਿੰਦਾ ਭੋਲੀ ਬਾਹਲੀ ਆ ਉਹ, ਹਰੇਕ ਨਾਲ ਕਹਿੰਦਾ ਗੱਲੀਂ ਬਾਤੀਂ ਪੈ ਜਾਂਦੀ ਆ, ਹਰੇਕ ਨਾਲ ਹਾਸਾ ਠੱਠਾ ਕਰਨ ਲੱਗ ਜਾਂਦੀ ਆ, ਉਹਨੂੰ ਥੋੜ੍ਹੀ ਪਤਾ ਵੀ ਦੁਨੀਆ ਕਿਹੋ ਜਿਹੀ ਹੈ।
ਹੂੰ।
ਜਗਤਾਰ ਕਹਿੰਦਾ ਕਿਸੇ ਦਿਨ ਧੋਖਾ ਨਾ ਖਾ ਲਈ ਬਾਈ।
ਹੂੰ।
ਪਰ ਐਂ ਸਮਾਂ ਗੁਜ਼ਰਦਾ ਰਹਿੰਦਾ, ਬਲਕਾਰ ਨੂੰ ਇਹ ਗੱਲਾਂ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਇਹ ਗੱਲਾਂ ਉਹਦੇ ਵੱਸ ਤੋਂ ਬਾਹਰ ਹੋ ਜਾਂਦੀਆਂ।
ਹੂੰ। ਹੂੰ।
ਜਗਤਾਰ ਇੱਕ ਦਿਨ ਖੇਤ ਕੰਮ ਕਰਦਾ ਹੁੰਦਾ।
ਤਾਂ ਪਿੰਡ ਦੇ ਕੁਛ ਮੁੰਡੇ ਜਿਹੜੇ ਨਾਲ ਦੇ ਖੇਤ ਵਾਲੇ ਹੁੰਦੇ ਆ, ਉਹ ਬ- ਜਗਤਾਰ ਕੋਲੇ ਬਹਿ ਜਾਂਦੇ ਆ।
ਹੂੰ।
ਕਹਿੰਦਾ ਬਈ ਤੁਹਾਡੇ ਵਾਲੀ ਕਰਮੋਂ ਦੀ ਤਾਂ ਕਹਿੰਦਾ ਗੱਲਾਂ ਬਹੁਤ ਉੱਡ ਰਹੀਆਂ ਨੇ ਪਿੰਡ 'ਚ, ਬਹੁਤ ਗੱਲਾਂ ਬਣਨ ਲੱਗ ਗਈਆਂ।
ਹੂੰ।
ਕਹਿੰਦਾ ਜਿਹੜੀ ਜਨਾਨੀ ਨਾਲ ਉਹਦੇ ਮੁਲਾਜ਼ੇ ਨੇ, ਉਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੀ ਕਰਮੋਂ ਦੀਆਂ ਮੁਲਾਜ਼ੇਦਾਰੀਆਂ ਤੁਹਾਡੇ ਘਰ ਨੂੰ ਬਰਬਾਦ ਕਰਕੇ ਰੱਖ ਦੇਣ।
ਹੂੰ। ਹੂੰ।
ਜਗਤਾਰ ਕਹਿੰਦਾ ਗੱਲ ਕੀ ਹੋ ਗਈ? ਤੇ ਜਗਤਾਰ ਨੂੰ ਉਹ ਬਹੁਤ ਸਾਰੀਆਂ ਗੱਲਾਂ ਉਹਦੀ ਭਰਜਾਈ ਬਾਰੇ ਦੱਸਦੇ ਨੇ।
ਹੂੰ।
ਜਗਤਾਰ ਆਪਣੀ ਇੱਜ਼ਤ ਨੂੰ ਲੈ ਕੇ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਲੈ ਕੇ ਹਮੇਸ਼ਾ ਹੀ ਚਿੰਤਾ 'ਚ ਰਹਿੰਦਾ ਹੁੰਦਾ ਕਿ ਮੈਨੂੰ ਨਹੀਂ ਇਹ ਚਾਹੀਦਾ ਹੈਗਾ ਕਿ ਸਾਡੇ ਪਰਿਵਾਰ ਤੇ ਕੱਲ੍ਹ ਨੂੰ ਕੋਈ ਉਂਗਲ ਕਰੇ, ਚਰਿੱਤਰ ਤੇ ਉਂਗਲ ਕਰੇ।
ਹੂੰ।
ਪਰ ਜਿਹੜੀਆਂ ਉਹ ਗੱਲਾਂ ਮੁੰਡਿਆਂ ਨੇ ਉਹਨੂੰ ਦੱਸੀਆਂ, ਜਗਤਾਰ ਤੋਂ ਗੱਲਾਂ ਬਰਦਾਸ਼ਤ ਨਹੀਂ ਸੀ ਹੁੰਦੀਆਂ, ਪਰ ਆਪਣੇ ਘਰ ਦੀ ਇੱਜ਼ਤ ਕਰਕੇ ਉਹ ਗੱਲਾਂ ਸਾਰੀਆਂ ਪਾਣੀ ਵਾਂਗੂ ਪੀ ਗਿਆ।
ਹੂੰ। ਹੂੰ।
ਜਗਤਾਰ ਨੇ ਆਪਣੀ ਭਰਜਾਈ ਤੇ ਨਿਗਾਹ ਰੱਖਣੀ ਸ਼ੁਰੂ ਕਰਤੀ ਕਿ ਉਹੀ ਮੁੰਡਾ ਜਿਹੜਾ ਘਰ ਦੇ ਪਿਛਲੇ ਪਾਸੇ ਖੜਾ ਸੀ, ਉਹ ਘਰ ਦੇ ਬਾਹਰ ਦੇ ਮੂਹਰੋਂ ਸਾਈਕਲ ਦੀ ਟੱਲੀ ਵਜਾ ਕੇ ਲੰਘਦਾ ਹੈ ਤੇ ਹਲਕੇ ਪੈਰਾਂ ਨਾਲ ਉਹਦੀ ਭਰਜਾਈ ਗੇਟ ਦੇ ਉਹਲੇ ਖੜ੍ਹ ਕੇ ਉਹ ਮੁੰਡੇ ਨੂੰ ਦੇਖਦੀ ਆ, ਤੇ ਇੱਕੋ ਦਮ ਹੀ ਜਗਤਾਰ ਘਰ ਦੇ ਅੰਦਰ ਵੜਦਾ।
ਹੂੰ। ਹੂੰ।
ਉਹ ਦੇਖਦਾ ਕਿ ਉਹਦੀ ਭਰਜਾਈ ਗੇਟ ਦੇ ਪਿੱਛੇ ਖੜ੍ਹੀ ਸੀ ਤੇ ਉਹਦੇ ਪਸੀਨੇ ਛੁੱਟ ਜਾਂਦੇ ਆ ਕਿ ਮੇਰਾ ਜੇਠ ਆ ਗਿਆ, ਇਹਨੂੰ ਮੇਰੇ ਤੇ ਪਹਿਲਾਂ ਹੀ ਸ਼ੱਕ ਆ।
ਹੂੰ।
ਜਗਤਾਰ ਉਹਨੂੰ ਪੁੱਛਦਾ, ਕਹਿੰਦਾ ਇੱਥੇ ਖੜ੍ਹੀ ਕੀ ਕਰਦੀ ਸੀ?
ਹੂੰ।
ਉਹ ਕਹਿੰਦੀ ਮੈਂ ਤਾਂ ਗੇਟ ਬੰਦ ਕਰਨ ਆਉਂਦੀ ਸੀ, ਦਰਵਾਜ਼ਾ ਖੁੱਲ੍ਹਾ ਪਿਆ ਸੀ ਘਰ ਦਾ।
ਹੂੰ।
ਜਗਤਾਰ ਇਹ ਗੱਲਾਂ ਨਹੀਂ ਦੱਸਦਾ ਆਪਣੇ ਬ- ਭਾਈ ਬਲਕਾਰ ਨੂੰ। ਉਹਨੂੰ ਇਹ ਸੀਗਾ ਕਿ ਇਹ ਬੱਚਿਆਂ ਵਰਗਾ, ਇਹਨੂੰ ਕਾਹਨੂੰ ਮੈਂ ਫਿਕਰਾਂ 'ਚ ਪਾਉਣਾ, ਕਿ ਇਹ ਸਾਰੀਆਂ ਚੀਜ਼ਾਂ ਮੈਂ ਆਪਦੇ ਹਿਸਾਬ ਨਾਲ ਆਪੇ ਸੰਭਾਲ ਲੂੰਗਾ।
ਹੂੰ। ਹੂੰ।
ਪਰ ਜਗਤਾਰ ਨੂੰ ਇਹ ਗੱਲਾਂ ਦਾ ਨਹੀਂ ਪਤਾ ਹੁੰਦਾ ਕਿ ਇਹ ਗੱਲਾਂ ਹੁਣ ਉਹਦੇ ਵੱਸ ਤੋਂ ਬਾਹਰ ਹੋ ਗਈਆਂ।
ਹੂੰ।
ਜਗਤਾਰ ਦੇ ਪੈਰਾਂ ਥੱਲੋਂ ਤਾਂ ਜ਼ਮੀਨ ਉਦਣ ਖਿਸਕਦੀ ਆ ਜਦੋਂ ਜਗਤਾਰ ਦੇਖਦਾ ਹੈ ਕਿ ਘਰ ਦੇ ਵਿੱਚ ਜਿਹੜਾ ਦੋਧੀ ਦੁੱਧ ਲੈਣ ਆਉਂਦਾ ਹੁੰਦਾ ਸੀ, ਕਿਉਂਕਿ ਮੱਝਾਂ ਦਾ ਕੰਮ ਚੰਗਾ ਸੀ ਜਗਤਾਰ ਹੋਰਾਂ ਦਾ, ਕਿ ਉਹਦੀ ਭਰਜਾਈ ਦੀ ਉਹਦੇ ਨਾਲ ਵੀ ਗੱਲਬਾਤ ਸੀ।
ਹੂੰ। ਹੂੰ।
ਜਗਤਾਰ ਦੇਖਦਾ ਕਿ ਉਹਦੀ ਭਰਜਾਈ ਖਿੜ ਖਿੜ ਉਹ ਦੋਧੀ ਵੱਲ ਵੀ ਹੱਸ ਰਹੀ ਆ। ਜਗਤਾਰ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ।
ਹੂੰ।
ਉਹ ਗੁੱਸੇ ਨਾਲ ਲਾਲ ਪੀਲਾ ਹੋ ਜਾਂਦਾ।
ਹੂੰ।
ਗੁੱਸੇ ਦਾ ਫਟਿਆ ਫਟਾਇਆ ਜਗਤਾਰ ਘਰ ਦੇ ਅੰਦਰ ਆਉਂਦਾ ਤੇ ਆਪਦੀ ਭਰਜਾਈ ਕਰਮੋ ਨੂੰ ਬੁਲਾਉਂਦਾ, ਕਹਿੰਦਾ ਮੇਰੀ ਗੱਲ ਸੁਣ, ਤੈਨੂੰ ਮੈਂ ਬਹੁਤ ਬਰਦਾਸ਼ਤ ਕਰ ਲਿਆ, ਹੁਣ ਗੱਲਾਂ ਮੇਰੇ ਵੱਸ ਤੋਂ ਬਾਹਰ ਹੁੰਦੀਆਂ ਜਾਂਦੀਆਂ ਨੇ, ਮੈਨੂੰ ਪਿੰਡ ਦੇ ਮੁੰਡੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੱਸਦੇ ਨੇ। ਜੇ ਕਹਿੰਦਾ ਉਹ ਭੋਲਾ ਮੇਰਾ ਭਾਈ, ਤਾਂ ਇਹਦਾ ਮਤਲਬ ਐਂ ਆ ਵੀ ਤੂੰ ਐਂ ਕੰਧਾਂ ਟੱਪੇਂਗੀ।
ਹੂੰ।
ਤੇ ਜਗਤਾਰ ਦੀਆਂ ਗੱਲਾਂ ਨੂੰ ਝੂਠਾ ਪਾਉਂਦੀ ਆ, ਜਾਣੀ ਆਪਣੇ ਉਹਨੂੰ ਸੌ ਤਾਣੇ ਬਾਣੇ ਬੁਣਦੀ ਆ ਕਿ ਜਗਤਾਰ ਦੇ ਭਰਮ ਤੋੜਦਾ ਮੈਂ ਗੱਲਾਂ ਕਰਕੇ ਨਹੀਂ। ਪਰ ਜਗਤਾਰ ਨੂੰ ਇਹ ਗੱਲ ਤੇ ਯਕੀਨ ਹੋ ਗਿਆ ਸੀ ਕਿ ਮੇਰੀ ਭਾਬੀ ਵੀ ਜਿਹੜੀ ਮੇਰੀ ਭਰਜਾਈ ਆ ਛੋਟੀ, ਉਹ ਹੁਣ ਸਾਡੀ ਇੱਜ਼ਤ ਉਛਾਲਣ ਲੱਗ ਗਈ।
ਹੂੰ।
ਫਿਰ ਇਸ ਤੋਂ ਬਾਅਦ ਥੋੜ੍ਹੇ ਦਿਨ ਹੋਰ ਲੰਘਦੇ ਆ, ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਉਹਦੇ ਪਿੰਡ ਦੇ ਮੁੰਡੇ ਦੱਸਦੇ ਕਿ ਉਹਦੀ ਉਹਦੇ ਨਾਲ ਵੀ ਗੱਲਬਾਤ ਆ, ਉਹਦੇ ਨਾਲ ਵੀ ਗੱਲਬਾਤ ਆ, ਉਹਨਾਂ ਨਾਲ ਵੀ ਗਲਤ ਆ। ਤਾਂ ਜਗਤਾਰ ਕੋਲੇ ਹੁਣ ਸਿਰਫ ਇੱਕੋ ਹੀ ਰਸਤਾ ਬਚਿਆ ਸੀ ਕਿ ਜਾਂ ਤਾਂ ਉਹ ਆਪ ਮਰ ਜੇ ਜਾਂ ਉਹਨੂੰ ਮਾਰ ਦੇ।
ਹੂੰ। ਹੂੰ।
ਜਗਤਾਰ ਦੀਆਂ ਅੱਖਾਂ 'ਚ ਉਹਦੀ ਭਰਜਾਈ ਰੜਕਣ ਲੱਗ ਜਾਂਦੀ ਆ।
ਹੂੰ।
ਉਹਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਅੱਜ ਗੱਲੀਂ ਬਾਤੀ ਸਮਝ ਜੇ, ਪਰ ਜਗਤਾਰ ਨੂੰ ਲੱਗਦਾ ਹੁੰਦਾ ਕਿ ਇਹਨੇ ਗੱਲੀਂ ਬਾਤੀ ਨਹੀਂ ਸਮਝਣਾ। ਜਗਤਾਰ ਕੋਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ।
ਹੂੰ।
ਹੱਦ ਤਾਂ ਉਦੋਂ ਹੋ ਜਾਂਦੀ ਆ ਜਦੋਂ ਜਗਤਾਰ ਇੱਕ ਦਿਨ ਪਸ਼ੂਆਂ ਵਾਲੇ ਬਾੜੇ 'ਚ ਉਹੀ ਦੋਧੀ ਨੂੰ ਆਪਣੀ ਭਰਜਾਈ ਨਾਲ ਖੜੇ ਹੋਏ ਦੇਖ ਲੈਂਦਾ।
ਹੂੰ।
ਜਗਤਾਰ ਭੱਜ ਕੇ ਉਹ ਦੋਧੀ ਨੂੰ ਫੜਦਾ, ਪਰ ਛੁਡਾ ਕੇ ਉਹ ਦੋਧੀ ਭੱਜ ਜਾਂਦਾ।
ਹੂੰ। ਹੂੰ।
ਜਗਤਾਰ ਆਪਣੀ ਭਰਜਾਈ ਦੀ ਕੁੱਟਮਾਰ ਕਰਦਾ ਵੀ ਤੂੰ ਹਟੀ ਨਹੀਂ, ਕਿਉਂ ਬਦਨਾਮੀ, ਕਿਉਂ ਸਾਡੇ ਸਿਰ ਖੇਹ ਪਵਾਉਣ ਲੱਗੀ ਹੋਈ ਆਂ।
ਹੂੰ।
ਜਗਤਾਰ ਬਲਕਾਰ ਨਾਲ ਵੀ ਸਿੱਧਾ ਹੋ ਜਾਂਦਾ, ਉਹਨੂੰ ਕਹਿ ਦਿੰਦਾ ਜਾਂ ਤਾਂ ਇਹ ਰਹੂ ਘਰ 'ਚ ਜਾਂ ਮੈਂ ਰਹੂੰ।
ਹੂੰ।
ਇੱਕ ਵਾਰ ਇਹਨੂੰ ਬੰਦਿਆਂ ਵਾਂਗੂ ਸਮਝਾ ਦੇ, ਮੈਂ ਤੋਂ ਇਹਦੇ ਤੇ ਹੱਥ ਚੱਕਦਾ ਚੰਗਾ ਵੀ ਨਹੀਂ ਲੱਗਦਾ।
ਹੂੰ।
ਲੋਕ ਕਹਿਣਗੇ ਘਰ ਵਾਲੀ ਇਹਦੀ ਆ, ਕੁੱਟਮਾਰ ਇਹਦੀ, ਇਹ ਕਿਉਂ ਕਰਦਾ ਜਾਂ ਇਹ ਇਹਨੂੰ ਕਿਉਂ ਕੁਛ ਕਹਿੰਦਾ, ਵੀ ਬੁਰਾ ਮੈਂ ਪਾਊਂਗਾ।
ਹੂੰ।
ਬਲਕਾਰ ਵੀ ਆਪਦੀ ਘਰ ਵਾਲੀ ਨਾਲ ਲੜਦਾ ਵੀ ਜਿਵੇਂ ਬਾਈ ਕਹਿੰਦਾ ਉਵੇਂ ਗੱਲ ਸੁਣਦਾ ਇਹਦੀ।
ਹੂੰ।
ਬਲਕਾਰ 'ਚ ਇੰਨੀ ਹਿੰਮਤ ਤਾਂ ਹੁੰਦੀ ਨਹੀਂ ਕਿ ਉਹਨੂੰ ਉਹ ਕੁੱਟਮਾਰ ਕਰ ਸਕੇ ਜਾਂ ਉਹ ਉਹਨੂੰ ਸਮਝਾ ਸਕੇ ਗੱਲੀਂ ਬਾਤੀ। ਉਹ ਐਂ ਕਹਿ ਦਿੰਦਾ ਵੀ ਜਿਵੇਂ ਬਾਈ ਕਹਿੰਦਾ ਉਵੇਂ ਮੰਨ ਲਾ ਤੂੰ ਇਹਦੀ ਗੱਲ।
ਹੂੰ।
ਪਰ ਫੇਰ ਉਹ ਦੋਧੀ ਪਿੰਡ 'ਚੋਂ ਥੋੜ੍ਹਾ ਸਮਾਂ ਗਾਇਬ ਰਹਿੰਦਾ।
ਹੂੰ।
ਫੇਰ ਇੱਕ ਦਿਨ ਜਗਤਾਰ ਕਿਸੇ ਰਿਸ਼ਤੇਦਾਰੀ 'ਚ ਜਾਂਦਾ ਤੇ ਸ਼ਾਮੀ ਢਲੇ ਜਿਹੇ ਜਗਤਾਰ ਘਰੇ ਵਾਪਸ ਆਉਂਦਾ।
ਹੂੰ। ਹੂੰ।
ਤਾਂ ਫੇਰ ਕੀ ਦੇਖਦਾ, ਉਹ ਆਪਣੇ ਘਰ 'ਚੋਂ ਰੌਲੇ ਰੱਪੇ ਦੀ ਆਵਾਜ਼ ਸੁਣਦਾ।
ਹੂੰ।
ਉਹ ਇਹ ਦੇਖਦਾ ਕਿ ਦੋਧੀ ਤੇ ਮੇਰਾ ਭਾਈ ਬਲਕਾਰ ਦੋਨੇ ਆਪਸ 'ਚ ਜੱਫੋ ਜੱਫੀ ਹੋ ਰਹੇ ਆ, ਰੌਲਾ ਰੱਪਾ ਪੈ ਰਿਹਾ ਸਾਡੇ ਘਰੇ।
ਹੂੰ।
ਗੱਲ ਇਹ ਹੁੰਦੀ ਆ ਕਿ ਬਲਕਾਰ ਨੇ ਆਪਣੀ ਪਤਨੀ ਨੂੰ ਉਹ ਦੋਧੀ ਦੇ ਨਾਲ ਦੇਖ ਲਿਆ ਹੁੰਦਾ ਘਰ ਦੇ ਵਿੱਚ।
ਅੱਛਾ।
ਤਾਂ ਜਗਤਾਰ ਇਹ ਦੇਖਦਾ ਭੱਜ ਕੇ ਜਦੋਂ ਘਰ ਦੇ ਅੰਦਰ ਵੱਲ ਨੂੰ ਆਉਂਦਾ ਕਿ ਬਲਕਾਰ ਦੇ ਹੱਥ 'ਚ ਗੰਡਾਸਾ ਤੇ ਇੱਕ ਹੱਥ ਦੇ ਨਾਲ ਉਹਨੇ ਉਹ ਦੋਧੀ ਨੂੰ ਫੜਿਆ ਹੋਇਆ।
ਹੂੰ।
ਵਿਚਾਲੇ ਦੋਨਾਂ ਦੇ ਕਰਮ ਹੁੰਦੀ ਹੈ ਜਿਹੜੀ ਦੋਨਾਂ ਨੂੰ ਛੁਡਾ ਰਹੀ ਹੁੰਦੀ ਆ।
ਹੂੰ।
ਤਾਂ ਬਲਕਾਰ ਕੀ ਕਰਦਾ, ਗੰਡਾਸਾ ਚੱਕ ਕੇ ਉਹ ਦੋਧੀ ਦੀ ਗਰਦਨ ਤੇ ਮਾਰਦਾ।
ਅੱਛਾ।
ਉਹ ਦੋਧੀ ਥਾਂ ਹੀ ਡਿੱਗ ਜਾਂਦਾ। ਜਗਤਾਰ ਜਦੋਂ ਆ ਕੇ ਦੇਖਦਾ ਤਾਂ ਲਾਸ਼ ਜਗਤਾਰ ਦੇ ਪੈਰਾਂ 'ਚ ਪਈ ਹੁੰਦੀ ਆ ਉਹ ਦੋਧੀ ਦੀ। ਕਰਮੋ ਉਸ ਵਕਤ ਤੇ ਹੱਥੜਾ ਮਾਰਦੀ ਆ ਕਿ ਹੁਣ ਤਾਂ ਪੱਟੇ ਗਏ।
ਹੂੰ।
ਪਿੰਡ ਦੇ ਲੋਕ ਇਹ ਰੌਲਾ ਰੱਪਾ ਸੁਣ ਕੇ ਇਕੱਠੇ ਹੋ ਜਾਂਦੇ ਆਲੇ ਦੁਆਲੇ ਵੀ ਆਹ ਕੀ ਹੋ ਗਿਆ ਜਗਤਾਰ ਕੇ ਘਰੇ।
ਹੂੰ।
ਉੱਧਰੋਂ ਪੁਲਿਸ ਨੂੰ ਵੀ ਖਬਰਾਂ ਹੋ ਜਾਂਦੀਆਂ ਨੇ। ਪੁਲਿਸ ਆਉਂਦੀ ਆ ਤਾਂ ਜਗਤਾਰ ਇਹ ਕਹਿ ਦਿੰਦਾ ਕਿ ਇਹ ਕਤਲ ਮੈਂ ਕੀਤਾ, ਜਾਣੀ ਬਲਕਾਰ ਆਪਣੇ ਛੋਟੇ ਭਰਾ ਦਾ ਕਤਲ ਜਗਤਾਰ ਆਪਣੇ ਸਿਰ ਲੈ ਲੈਂਦਾ।
ਹੂੰ।
ਜਗਤਾਰ ਨੂੰ ਜੇਲ੍ਹ ਹੋ ਜਾਂਦੀ ਆ। ਉਸ ਵਕਤ ਉਹਦੀ ਭਰਜਾਈ ਵੀ ਕੁਛ ਨਹੀਂ ਬੋਲਦੀ ਜਗਤਾਰ ਦੀ। ਉਹਨੂੰ ਇਹ ਲੱਗਦਾ ਹੁੰਦਾ ਕਿ ਜਿਹੜਾ ਸਭ ਤੋਂ ਵੱਡਾ ਰਾਹ ਦਾ ਰੋੜਾ ਸੀ ਉਹ ਤਾਂ ਜੇਲ੍ਹ 'ਚ ਚਲਿਆ ਗਿਆ, ਕਿ ਬਲਕਾਰ ਨੂੰ ਤਾਂ ਜਿਵੇਂ ਮਰਜ਼ੀ ਬਹਿਲਾ ਫੁਸਲਾ ਕੇ ਮੈਂ ਜੋ ਮਰਜ਼ੀ ਕਰ ਲਾਂ।
ਹੂੰ। ਹੂੰ।
ਜਗਤਾਰ ਜੇਲ੍ਹ 'ਚ ਚਲਿਆ ਜਾਂਦਾ ਪਰ ਉਹਦੀਆਂ ਹਰਕਤਾਂ ਫਿਰ ਵੀ ਨਹੀਂ ਹਟਦੀਆਂ ਹੈਗੀਆਂ।
ਹੂੰ।
ਤਾਂ ਫਿਰ ਵੀ ਉਹਦੇ ਪਿੰਡ ਦੇ ਵਿੱਚ ਕਾਫੀ ਗੱਲਾਂ ਕਰਮੋਂ ਬਾਰੇ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਕਿ ਦੋਧੀ ਮਰਵਾਤਾ ਇਹਨੇ ਪਹਿਲਾਂ, ਉਹ ਘਰ ਉਜਾੜਤਾ, ਹੁਣ ਇਹਦੇ ਹੋਰ ਕਿਸੇ ਮੁੰਡਿਆਂ ਨਾਲ ਗੱਲਾਂ ਬਾਤਾਂ ਨੇ।
ਹੂੰ।
ਬਲਕਾਰ ਵੀ ਇਸ ਵਕਤ ਇਹ ਕੰਡੀਸ਼ਨ 'ਚ ਆ ਗਿਆ ਸੀ ਕਿ ਦੁਨੀਆ ਦੇ ਤਾਨੇ ਮਿਹਣੇ ਸੁਣ ਕੇ ਬਲਕਾਰ ਨੂੰ ਵੀ ਗੁੱਸਾ ਆਉਣ ਲੱਗ ਗਿਆ ਸੀ ਆਪਣੀ ਪਤਨੀ ਦੇ ਉੱਤੇ।
ਹੂੰ।
ਜਗਤਾਰ ਨੂੰ ਜਦੋਂ ਜੇਲ੍ਹ ਹੋ ਜਾਂਦੀ ਹੈ ਤਾਂ ਰੋਹੀ ਦੇ ਰੁੱਖ ਵਾਂਗੂ ਬਲਕਾਰ ਘਰ 'ਚ ਇਕੱਲਾ ਰਹਿ ਜਾਂਦਾ।
ਹੂੰ।
ਜਿਹੜੇ ਭਾਈ ਨੇ ਉਹਨੂੰ ਪਿਓ ਵਾਂਗੂ ਪਾਲਿਆ ਸੀ, ਆਸਰਾ ਸੀ ਉਹ ਪਿਓ ਵਰਗੇ ਭਰਾ ਦਾ, ਉਹ ਰਿਸ਼ਤਾ ਉਹ ਤੋਂ ਖੁੱਸ ਗਿਆ ਸੀ ਕਿਉਂਕਿ ਉਹਨੂੰ ਜੇਲ੍ਹ ਹੋ ਗਈ ਸੀ।
ਭਰਾ ਨੂੰ ਭਰਾ ਮਿਲਿਆ ਨਹੀਂ। ਤਾਂ ਦੂਜੇ ਪਾਸੇ ਕਰਮੋ ਨੂੰ ਖੁੱਲ੍ਹ ਮਿਲ ਗਈ ਸੀ।
ਹੂੰ।
ਕਰਮੋ ਦੀਆਂ ਉਹ ਅਯਾਸ਼ੀਆਂ ਹਲੇ ਵੀ ਉਵੇਂ ਕਾਇਮ ਸੀ, ਕੋਈ ਡਰ ਭੈ ਕਰਮੋ ਨੂੰ ਰਹੀ ਨਹੀਂ ਸੀ, ਰਾਹ ਦਾ ਰੋੜਾ ਹਟ ਗਿਆ ਸੀ।
ਕਿਉਂਕਿ ਰਾਹ ਦਾ ਰੋੜਾ ਹੀ ਹਟ ਗਿਆ ਸੀਗਾ। ਹੂੰ।
ਬਲਕਾਰ ਦੀ ਹਾਲਤ ਭਰਾ ਦੇ ਵਿਯੋਗ 'ਚ ਇਹ ਹੋ ਗਈ ਸੀ ਵੀ ਉਹਨੂੰ ਕੋਈ ਖਬਰ ਸੁੱਧ ਬੁੱਧ ਨਹੀਂ ਰਹੀ ਸੀ, ਜ਼ਮੀਨ ਖੇਤੀਬਾੜੀ ਸਾਰੀ ਛੱਡਤੀ ਸੀ ਬਲਕਾਰ ਨੇ।
ਹੂੰ।
ਤੇ ਦੂਸਰੇ ਪਾਸੇ ਕਰਮੋ ਟਹਿਕਦੀ ਫਿਰਦੀ ਸੀ ਕਿ ਰਾਹ ਦਾ ਰੋੜਾ ਤਾਂ ਹਟ ਗਿਆ, ਹੁਣ ਹੁਣ ਬਲਕਾਰ ਦੀ ਹਾਲਤ ਨਾਜ਼ੁਕ ਹੋਈ ਜਾਂਦੀ ਆ, ਇਹਨੇ ਉਂਝ ਮਰ ਜਾਣਾ ਭਾਈ ਦੇ ਵਿਯੋਗ 'ਚ।
ਹੂੰ। ਹੂੰ।
ਬਲਕਾਰ ਨੂੰ ਪਿੰਡ ਦੇ ਲੋਕਾਂ ਨੇ ਇਹ ਵੀ ਸਲਾਹਾਂ ਦਿੱਤੀਆਂ ਕਿ ਇਹਨੂੰ ਪੇਕਿਆਂ ਦੇ ਛੱਡ ਦੇ ਜਾਂ ਤਲਾਕ ਦੇ ਦੇ, ਪਰ ਬਲਕਾਰ ਦੀ ਸੁੱਧ ਬੁੱਧ ਸਾਰੀ ਗਵਾਚ ਚੁੱਕੀ ਸੀ ਭਰਾ ਦੇ ਜਾਣ ਪਿੱਛੋਂ।
ਹੂੰ। ਹੂੰ। ਹੂੰ।
ਪਿੰਡ ਦੇ ਲੋਕਾਂ ਨੇ ਬਲਕਾਰ ਕੋਲੇ ਕਈ ਗੱਲਾਂ ਕਰਨੀਆਂ ਕਿ ਹਲੇ ਵੀ ਨਹੀਂ ਸੁਧਰੀ, ਹਲੇ ਵੀ ਉਸ ਤਰੀਕੇ ਨਾਲ ਜਿਵੇਂ ਅਯਾਸ਼ੀਆਂ ਇਹਦੀਆਂ ਪਹਿਲਾਂ ਚੱਲਦੀਆਂ ਸੀ ਅੱਜ ਵੀ ਉਵੇਂ ਨੇ।
ਹੂੰ। ਹੂੰ।
ਬਲਕਾਰ ਬਹੁਤ ਸਾਰਾ ਕੁਛ ਆਪਣੇ ਅੱਖੀਂ ਦੇਖਦਾ ਕਰਮੋ ਦਾ, ਪਰ ਪਾਣੀ ਵਾਂਗੂ ਪੀਣ ਦੀ ਕੋਸ਼ਿਸ਼ ਵੀ ਕਰਦਾ, ਪਰ ਹੁਣ ਖੂਨ ਉਬਾਲੇ ਬਲਕਾਰ ਦਾ ਮਾਰਦਾ ਸੀ ਕਿ ਇਹ ਜਨਾਨੀ ਕਰਕੇ ਮੇਰਾ ਭਰਾ ਜੇਲ੍ਹ 'ਚ ਬਹਿ ਗਿਆ, ਇਹਨੂੰ ਕੋਈ ਫਰਕ ਨਹੀਂ ਪਿਆ, ਇਹ ਫਿਰ ਨਹੀਂ ਸੁਧਰੀ।
ਹੂੰ। ਹੂੰ। ਹੂੰ।
ਤਾਂ ਇੱਕ ਦਿਨ ਦਾਰੂ ਨਾਲ ਰੱਜ ਕੇ ਬਲਕਾਰ ਆਪਣੀ ਘਰ ਵਾਲੀ ਦਾ ਚੁੰਨੀ ਨਾਲ ਗਲਾ ਆਪ ਘੋਟ ਦਿੰਦਾ ਅਤੇ ਉਹਨੂੰ ਮਾਰ ਦਿੰਦਾ।
ਹੂੰ। ਹੂੰ।
ਤਾਂ ਬਲਕਾਰ ਨੂੰ ਵੀ ਜੇਲ੍ਹ ਹੋ ਗਈ।
ਹੂੰ।
ਬਲਕਾਰ ਅੱਕਿਆ ਕੀ ਕਰਦਾ ਫਿਰ।
ਹੂੰ।
ਬਲਕਾਰ ਨੇ ਜਦੋਂ ਆਪਣੀ ਪਤਨੀ ਮਾਰਤੀ ਤਾਂ ਬਲਕਾਰ ਨੂੰ ਇਸ ਗੱਲ ਦਾ ਕੋਈ ਮਲਾਲ ਨਹੀਂ ਸੀ। ਬਲਕਾਰ ਵੀ ਨੂੰ ਵੀ ਜੇਲ੍ਹ ਹੋ ਗਈ ਅਤੇ ਪਰ ਉਹ ਘਰ ਖੰਡਰ ਬਣ ਗਿਆ। ਪਿੰਡ ਦੇ ਲੋਕ ਇਹ ਗੱਲਾਂ ਵੀ ਕਰਦੇ ਸੀ ਕਿ ਇੱਕ ਤੀਵੀਂ ਨੇ ਤਿੰਨ ਘਰ ਉਜਾੜਤੇ, ਇੱਕ ਦੋਧੀ ਦਾ ਅਤੇ ਇਹ ਦੋ ਭਰਾਵਾਂ ਦੇ।
ਹੂੰ। ਹੂੰ।
ਫਿਰ ਜਦੋਂ ਉਹ ਘਰ ਖੰਡਰ ਹੋ ਜਾਂਦਾ ਤਾਂ ਕਾਫੀ ਸਾਲਾਂ ਬਾਅਦ ਦੋਨੇ ਭਰਾ ਰਿਹਾ ਹੁੰਦੇ ਆ। ਪਹਿਲਾਂ ਜਗਤਾਰ ਛੁੱਟਦਾ ਅਤੇ ਫਿਰ ਉਸ ਤੋਂ ਬਾਅਦ ਬਲਕਾਰ ਛੁੱਟਦਾ ਜੇਲ੍ਹ 'ਚੋਂ।
ਹੂੰ। ਹੂੰ।
ਫਿਰ ਦੋਨੇ ਭਰਾ ਬਜ਼ੁਰਗ ਹੋਏ ਹੁੰਦੇ ਆ, ਜਦੋਂ ਆਉਂਦੇ ਆ ਅੱਧ ਖੜ੍ਹ ਉਮਰ ਹੋ ਚੁੱਕੀ ਹੁੰਦੀ ਆ ਉਹਨਾਂ ਦੋਨਾਂ ਭਰਾਵਾਂ ਦੀ। ਫਿਰ ਦੋਨੇ ਭਰਾ ਆਪਸੀ ਆ ਕੇ ਖੇਤੀਬਾੜੀ ਕਰਨ ਲੱਗਦੇ ਆ ਅਤੇ ਫਿਰ ਇੱਕ ਬਹੁਤ ਵੱਡਾ ਫੈਸਲਾ ਉਹ ਜ਼ਿੰਦਗੀ ਦਾ ਲੈਂਦੇ ਆ ਕਿ ਇੱਕ ਅਨਾਥ ਬੱਚੇ ਨੂੰ ਉਹ ਦੋਨੇ ਭਰਾ ਗੋਦ ਲੈਂਦੇ ਆ।
ਹੂੰ।
ਉਹ ਅਨਾਥ ਬੱਚੇ ਦੀ ਆਸ 'ਤੇ ਉਹ ਆਪਣੀ ਜ਼ਿੰਦਗੀ ਜਿਉਂਦੇ ਆ।
ਵਾਕਈ ਦਰਦਨਾਕ ਕਹਾਣੀ ਆ। ਦੇਖੋ, ਇੱਕ ਭਰਾ ਨੇ ਜਿਹੜਾ ਉਹਦਾ ਸਕਾ ਨਹੀਂ ਸੀ, ਉਸ ਕੁੱਖ ਚੋਂ ਜਨਮ ਨਹੀਂ ਸੀ ਲਿਆ, ਤਾਂ ਉਹਨੇ ਬਾਪ ਬਣ ਕੇ ਉਹਨੂੰ ਸਾਂਭਿਆ ਭਰਾ ਨੂੰ ਕਿੱਥੋਂ ਤੱਕ, ਤੇ ਸਿਰਫ ਇੱਕ ਬਦਕਾਰ ਔਰਤ ਦੀ ਕਰਕੇ ਘਰ ਬਰਬਾਦ ਹੋ ਗਿਆ।
ਹੂੰ ਬਿਲਕੁਲ।
ਔਰ ਸਾਡੇ ਸਮਾਜ 'ਚ ਅਜਿਹੀਆਂ ਘਟਨਾ ਆਮ ਤੌਰ 'ਤੇ ਹੁੰਦੀਆਂ ਹੀ ਰਹਿੰਦੀਆਂ ਨੇ, ਹੈ ਨਾ।
ਹੂੰ।
ਵਾਕਈ ਦੁਖਦਾਈ ਸੀ ਤੇ ਭਾਵੁਕ ਵੀ ਹੈ ਕਹਾਣੀ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint punjabi channel ਤੇ ਦੇਖ ਸਕਦੇ।